ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਪਰ ਤੁਸੀਂ ਹੈਡਲਾਈਨ ਪੜ੍ਹ ਹੀ ਲਈ ਹੋਣੀ ਆ, ਨੋ GIC, ਬਿਨਾਂ GIC ਤੋਂ। ਕੈਨੇਡਾ ਦੀ ਜਿਹੜੀ ਫੀਸ ਹੈ ਕਾਲਜ ਦੀ, ਉਹ ਵੀ ਤੁਸੀਂ ਦੇਣੀ ਹੈ ਕਾਲਜ ਪਹੁੰਚ ਕੇ, ਉਹ ਵੀ ਕਿੰਨੀ? 3.5 ਲੱਖ ਰੁਪਈਆ। ਔਰ ਇਹ ਜਿਹੜੀ ਫੀਸ ਹੈ ਕਾਲਜ ਦੀ, ਤੁਸੀਂ ਕਿਸ਼ਤਾਂ 'ਚ ਵੀ ਦੇ ਸਕਦੇ ਹੋ, ਯਾਨੀ ਤੁਸੀਂ $1000 ਜਿਹੜੀ ਫੀਸ ਹੈਗੀ ਹੈ 2-2 ਮਹੀਨੇ ਦੀ ਕਰਕੇ ਤੁਸੀਂ ਦੇ ਸਕਦੇ ਹੋ, ਕਿਉਂਕਿ 6000 ਕੈਨੇਡੀਅਨ ਡਾਲਰ ਜਿਹੜੀ ਫੀਸ ਹੈਗੀ ਹੈ, $500 ਤੁਸੀਂ ਹਰ ਮਹੀਨੇ ਦੇਣਾ ਹੈ। ਇਹ ਕੋਈ ਮੈਂ ਤੁਹਾਨੂੰ ਨਵੀਂ ਚੀਜ਼ ਜਾਂ ਨਵੀਂ ਟੈਕਨੋਲੋਜੀ ਨਹੀਂ ਦੱਸ ਰਿਹਾ, ਇਹ ਬਿਲਕੁਲ ਸੱਚੀ ਗੱਲ ਹੈ, ਕਿਉਂਕਿ ਜਦੋਂ ਅਸੀਂ ਅੱਜ ਦੀ ਡੇਟ 'ਚ ਆਪਣਾ ਕੇਸ ਨਾਨ SDS category 'ਚ ਅਪਲਾਈ ਕਰਦੇ ਹਾਂ ਕੈਨੇਡਾ, ਉਹਦੇ ਵਿੱਚ ਅਸੀਂ ਲੌਫੁਲੀ ਤਰੀਕੇ ਨਾਲ ਆਪਣਾ ਕੇਸ ਅਪਲਾਈ ਕਰਦੇ ਹਾਂ। Montreal ਦੇ ਵਿੱਚ ਜਿਹੜਾ ਕਿਊਬੈਕ ਸਟੇਟ ਹੈ, ਜਿਹਨੂੰ ਆਪਾਂ ਕਿਊਬੈਕ ਸਟੇਟ ਦੇ ਵਿੱਚ Montreal ਸ਼ਹਿਰ ਹੈ, ਕਿਊਬੈਕ ਦਾ ਇੱਕ ਲਾਅ ਹੈਗਾ ਕਿ ਕਾਲਜ ਇਹ ਵਾਲੀ ਗੱਲ ਕਹਿੰਦੇ ਨੇ, ਸਰਕਾਰੀ ਕਾਲਜ ਇਹ ਵਾਲੀ ਗੱਲ ਕਹਿੰਦੇ ਨੇ ਕਿ ਤੁਸੀਂ ਫੀਸ ਸਾਨੂੰ ਉੱਥੇ ਪਹੁੰਚ ਕੇ ਕਲਾਸਰੂਮ ਅਟੈਂਡ ਕਰਨ ਤੋਂ ਪਹਿਲਾਂ ਦੇ ਸਕਦੇ ਹੋ, ਔਰ ਜਿਹੜੀ ਫੀਸ ਹੈਗੀ ਹੈ ਉਹ ਵੀ ਤੁਸੀਂ ਇੰਸਟਾਲਮੈਂਟ 'ਚ ਦੇ ਸਕਦੇ ਆ। ਤੁਹਾਨੂੰ ਪਹਿਲਾਂ ਹੀ 15,000, 18,000, $20,000 ਫੀਸ ਭਰਨ ਦੀ ਲੋੜ ਨਹੀਂ ਹੈ। ਦੂਸਰੀ ਗੱਲ ਆ ਜਾਂਦੇ ਆਪਾਂ GIC ਦੇ ਉੱਪਰ, ਜਿਹਨੂੰ ਅਸੀਂ ਗਰੰਟਡ ਇਨਵੈਸਟਮੈਂਟ ਸਰਟੀਫਿਕੇਟ ਕਹਿੰਦੇ ਹਾਂ। ਅੱਜ 20,000 ਕੈਨੇਡੀਅਨ ਡਾਲਰ GIC ਹੈ ਜੀ, ਤਕਰੀਬਨ 13, 13.5 ਲੱਖ ਰੁਪਈਆ। ਫੀਸ ਆਪਾਂ ਮਿਲਾ ਲਈਏ, ਕੋਈ ਘੱਟ ਵੱਧ ਵੀ ਕਰ ਲਏ ਤੇ 20-22 ਲੱਖ ਤੋਂ ਘੱਟ ਖਰਚਾ ਨਹੀਂ ਹੈ। ਇਹ ਜਿਹੜੀ ਓਪਰਚੁਨਿਟੀ ਹੈਗੀ ਹੈ, ਇਹ ਓਪਰਚੁਨਿਟੀ ਇਹ ਹੈ ਕਿ ਮੈਂ ਤੁਹਾਡਾ ਜਿਹੜਾ ਕੇਸ ਹੈਗਾ, ਮੈਂ Jaspreet AK from AK study visa, ਤੁਹਾਡਾ ਜਿਹੜਾ ਕੇਸ ਅਪਲਾਈ ਕਰਾਂਗਾ ਉਹ ਨਾਨ SDS category ਚ ਅਪਲਾਈ ਕਰਾਂਗਾ, ਜਿਹਦੇ ਵਿੱਚ ਤੁਹਾਡੇ ਜਿਹੜੇ ਫਾਈਨੈਂਸ਼ੀਅਲਸ ਹੈਗੇ ਨੇ, ਤੁਹਾਡੇ ਪੇਰੈਂਟਸ ਦੇ, ਤੁਹਾਡੇ ਰਿਲੇਟਿਵਸ ਦੇ, ਉਹ ਨਾਲ ਲੱਗ ਸਕਦੇ ਨੇ, ਔਰ ਤੁਸੀਂ ਕਾਲਜ ਦੀ ਫੀਸ ਜਿਹੜੀ ਹੈਗੀ ਹੈ ਉਹ ਉੱਥੇ ਪਹੁੰਚ ਕੇ ਕੈਨੇਡਾ ਦੇਣੀ ਹੈ। ਮੈਂ ਇਹਨਾਂ ਕੇਸਾਂ ਨੂੰ ਆਪਣੀ ਸਰਵਿਸ ਫੀਸ ਦੇ ਉੱਪਰ ਬਿਹਾਫ ਦੇ ਨਾਲ ਕੰਮ ਕਰਾਂਗਾ, ਔਰ ਇਹ 'ਚ ਤੁਹਾਡੇ ਵੀਜ਼ੇ ਮੈਂ ਹੁਣ ਤੱਕ 4-5 ਵੀਜ਼ੇ ਜਿਹੜੇ ਪਿਛਲੇ ਮਹੀਨੇ ਲੈ ਚੁੱਕਾ, ਔਰ ਕਾਫੀ ਦੇਰ ਤੋਂ ਮੈਂ 2017 ਤੋਂ ਮੈਂ Montreal ਦਾ ਕੰਮ ਕਰਦਾ ਪਿਆ। ਇਹ ਪੂਰੇ ਆਲ ਓਵਰ ਕੈਨੇਡਾ 'ਚ ਇੱਕੋ ਜਗ੍ਹਾ ਤੇ ਹੀ ਇਹ ਸਿਰਫ ਪਾਲਿਸੀ ਹੈਗੀ ਹੈ, ਸਿਰਫ ਉਹ ਕਿਊਬੈਕ ਸਟੇਟ ਦੇ ਵਿੱਚ ਹੈਗੀ ਹੈ। ਬਾਕੀ ਹਰ ਜਗ੍ਹਾ ਤੁਹਾਨੂੰ ਫੀਸ ਜਿਹੜੀ ਹੈ, ਟੋਰਾਂਟੋ ਹੋ ਗਿਆ, ਵੈਨਕੂਵਰ ਹੋ ਗਿਆ, ਤੁਹਾਨੂੰ ਪਹਿਲਾਂ ਭੇਜਣੀ ਪੈਂਦੀ ਹੈ, ਕਿਉਂਕਿ ਕਿਊਬੈਕ ਸਟੇਟ ਦਾ ਆਪਣਾ ਲਾਅ ਹੈ, ਆਪਣਾ ਕਾਨੂੰਨ ਹੈ, ਉਸ ਹਿਸਾਬ ਨਾਲ ਅਸੀਂ ਆਪਣਾ ਵੀਜ਼ਾ ਜਿਹੜਾ ਉੱਥੇ ਸਟੱਡੀ ਵੀਜ਼ਾ ਅਪਲਾਈ ਕਰ ਸਕਦੇ ਹਾਂ। ਅਸੀਂ ਬਾਕੀ ਕੰਟਰੀਆਂ ਦੀ ਹੋਰ ਗੱਲ ਕਰੀਏ, ਇਹ ਸਿਰਫ SDS category ਜਿਹੜੀ ਹੈਗੀ ਹੈ, ਜਿਹਦੇ 'ਚ ਆਪਾਂ GIC ਤੇ ਫੀਸ ਇਕੱਠੀ ਨਾਲ ਭੇਜਦੇ ਹਾਂ, ਇਹ ਸਿਰਫ ਇੰਡੀਆ, ਪਾਕਿਸਤਾਨ ਜਾਂ ਹੋਰ ਕੰਟਰੀਆਂ ਵਾਸਤੇ ਐਲੀਜੀਬਿਲਟੀ ਇਹ ਵਾਲੀ ਹੈਗੀ ਹੈ। ਪਰ ਸਭ ਤੋਂ ਪਹਿਲਾਂ ਜਦੋਂ 2009 ਚ ਕੈਨੇਡਾ ਦਾ ਸਟੱਡੀ ਵੀਜ਼ਾ ਸਟਾਰਟ ਹੋਇਆ ਸੀ, ਉਸ ਤੋਂ ਪਹਿਲਾਂ ਪਹਿਲਾਂ ਇਹ ਸਿਸਟਮ ਜਿਹੜਾ ਨਾਨ SDS ਹੀ ਵੀਜ਼ਾ ਅਪਲਾਈ ਕੀਤਾ ਜਾਂਦਾ ਸੀ। ਨਾਨ SDS category 'ਚ ਜੇ ਬੱਚੇ ਦੀ ਸਾਰੇ ਡਾਕੂਮੈਂਟ ਸਹੀ ਨੇ, ਕੁਝ ਵੀ ਗਲਤ ਨਹੀਂ ਲੱਗਾ, ਤੇ ਵੀਜ਼ਾ ਅਫਸਰ ਵੀਜ਼ਾ ਦੇਣ ਤੋਂ ਮਨਾ ਨਹੀਂ ਕਰ ਸਕਦਾ।
ਅੱਜ ਮੱਖੀ ਤੇ ਮੱਖੀ ਵੱਜਦੀ ਪਈ ਹੈ, ਦੇਖੋ ਦੇਖੀ ਏਜੰਟਾਂ ਦੀ ਭਰਮਾਰ ਵੱਧ ਗਈ ਹੈ। ਇੰਨੇ ਜਾਣ ਵਾਲੇ ਨਹੀਂ ਹੈ ਜਿੰਨੇ ਪਛਾਣ ਵਾਲੇ ਨੇ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਅੱਜ ਇੰਸਟਾਗ੍ਰਾਮ, ਫੇਸਬੁੱਕ ਤੇ ਉੱਪਰ ਹਰ ਜਗ੍ਹਾ ਤੇ ਭਰਮਾਰ ਪਈ ਹੈ ਏਜੰਟਾਂ ਦੀ, ਭਰੇ ਪਏ ਨੇ, ਪਰ ਨੌਲੇਜ ਜਿਹੜੀ ਹੈਗੀ ਆ ਉਹ ਕਿਸੇ ਨੂੰ ਨਹੀਂ ਹੈਗੀ। ਸਿਰਫ ਇੱਕ ਚੀਜ਼ ਦਾ ਪਤਾ ਹੈ, GIC ਪੇ ਕਰਤੀ ਤੇ ਫੀਸ ਕਾਲਜ ਦੀ ਪੇ ਕਰਤੀ, 6 ਬੈਂਡ ਚਾਹੀਦੇ ਨੇ ਤੇ ਅਸੀਂ ਉਹਦਾ ਕੇਸ ਜਿਹੜਾ ਅਪਲਾਈ ਕਰਕੇ ਉਹਦਾ ਵੀਜ਼ਾ ਗੈਟ ਕਰ ਲਿਆ। ਇਸੇ ਧੰਦੇ ਦੀ ਆੜ 'ਚ ਇੱਕ ਦੂਸਰਾ ਧੰਦਾ ਪਨਪਦਾ ਪਿਆ, ਜਿਹਨੂੰ ਕਹਿੰਦੇ ਅਸੀਂ ਪੇ ਆਫਟਰ ਵੀਜ਼ਾ, ਜਿਹਨੂੰ ਕਹਿੰਦੇ ਆ ਪੈਕੇਜ ਕਹਿੰਦੇ ਆ। ਅੱਜ ਮੈਂ ਜਿਹੜੀ ਇਹ ਪਾਲਿਸੀ ਤਿਆਰ ਕੀਤੀ ਹੈ ਜਾਂ ਪਹਿਲਾਂ ਹੀ ਆਲਰੇਡੀ ਤਿਆਰ ਹੈਗੀ ਹੈ, ਸਿਰਫ ਉਹਨੂੰ ਮੈਂ ਇੱਕ ਤੁਹਾਡੇ ਸਾਹਮਣੇ ਤੁਹਾਨੂੰ ਦੱਸ ਰਿਹਾ ਉਹਦੇ ਬਾਰੇ, ਤੁਹਾਨੂੰ ਉਹਦੇ ਬਾਰੇ ਅਵੇਅਰ ਕਰ ਰਿਹਾ ਕਿ ਪਾਲਿਸੀ ਕੀ ਹੈ। ਇਹ ਜਿਹੜੀ ਪਾਲਿਸੀ ਹੈਗੀ ਹੈ, ਇਹ ਨਾਨ ਐਸਡੀਐਸ ਕੈਟਾਗਰੀ ਹੈ। ਇਹਦੇ ਵਿੱਚ ਤੁਸੀਂ ਆਪਣੀ ਜਿਹੜੀ ਕਾਲਜ ਦੀ, ਸਿਰਫ Montreal ਦੇ ਕਾਲਜਾਂ ਦੇ ਵਿੱਚ, ਕਿਊਬੈਕ ਦੇ ਕਾਲਜਾਂ ਦੇ ਵਿੱਚ ਤੁਸੀਂ ਆਪਣੀ ਕਾਲਜ ਫੀਸ, ਤੁਹਾਨੂੰ ਫੈਸਿਲਿਟੀ ਹੈ ਸਟੂਡੈਂਟ ਨੂੰ ਕਿ ਆਫਟਰ ਵੀਜ਼ਾ ਜਦੋਂ ਬੱਚਾ ਉੱਥੇ ਪਹੁੰਚ ਜਾਂਦਾ ਹੈ, ਪਹੁੰਚ ਕੇ ਜਾ ਕੇ $1000 ਜਾਂ $500 ਜਿੱਦਾਂ ਕਾਲਜ ਦੀ ਫੀਸ ਹੈਗੀ ਹੈ, ਪਰ ਮੰਥ ਉਹ ਪੇ ਕਰ ਸਕਦਾ ਹੈ ਔਰ GIC ਦਾ ਇੰਨਾ ਖਰਚਾ ਭਰਨ ਦੀ ਲੋੜ ਨਹੀਂ ਹੈਗੀ। ਇਹ ਗੱਲਾਂ ਤੁਹਾਨੂੰ ਸਮਝਾਉਣੀਆਂ ਤਾਂ ਜ਼ਰੂਰੀ ਹੈ। ਅੱਜ ਅਸੀਂ ਪੈਕੇਜਾਂ ਦੇ ਧੱਕੇ ਚੜ੍ਹੇ ਹੋਏ ਹਾਂ। ਏਜੰਟ ਕਹਿੰਦੇ ਨੇ GIC ਅਸੀਂ ਪੇ ਕਰਾਂਗੇ, ਤੁਹਾਡੀ ਫੀਸ ਅਸੀਂ ਪੇ ਕਰਾਂਗੇ। ਕਾਲਜ ਕਿਹੜੇ ਦਿੰਦੇ ਨੇ? ਪ੍ਰਾਈਵੇਟ, ਜਿਨ੍ਹਾਂ 'ਚ ਅੱਗੇ ਜਾ ਕੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਨਹੀਂ ਹੈਗਾ। ਜਿਹੜੇ ਕਾਲਜਾਂ ਦੀ ਮੈਂ ਗੱਲ ਕਰਦਾ ਪਿਆ, ਇਦਾਂ ਦੇ ਕਾਲਜ ਉੱਥੇ ਭਰੇ ਪਏ ਨੇ ਜਿਨ੍ਹਾਂ ਸਰਕਾਰੀ ਕਾਲਜਾਂ 'ਚ ਜਿਹਨਾਂ ਫੀਸਾਂ ਬੜੀਆਂ ਘੱਟ ਨੇ। ਤਕਰੀਬਨ 3.5 ਲੱਖ, 3 ਲੱਖ, 4 ਲੱਖ ਫੀਸ ਵਾਲੇ ਕਾਲਜ ਨੇ ਜਿਨ੍ਹਾਂ 'ਚ ਸੀਟਾਂ ਅਵੇਲੇਬਲ ਹੈਗੀਆਂ ਨੇ ਬੱਚਿਆਂ ਨੇ। ਅੱਜ ਮੈਂ ਤੁਹਾਨੂੰ ਗੱਲ ਕਲੀਅਰ ਕਰ ਦਵਾਂ, ਤੁਸੀਂ ਪੀਅਰਸਨ ਟੈਸਟ ਆਫ ਇੰਗਲਿਸ਼ ਤੇ ਜਾ ਕੇ ਚੈੱਕ ਕਰੋ, ਓਵਰਆਲ 6 ਜਿਹੜੇ ਬੈਂਡ ਹੁੰਦੇ ਨੇ ਆਈਲੈਟਸ ਦੇ, ਉਹੀ 46 ਹੁੰਦੇ ਨੇ। ਮੈਂ 46 ਤੇ ਵੀਜ਼ਾ ਵੀ ਲੈ ਰਿਹਾ, ਮੈਂ ਫਾਈਲਾਂ ਫੜਦਾ ਵੀ ਪਿਆ ਔਰ ਇਹਦੇ ਨਾਲ ਨਾਲ ਓਵਰਆਲ 6 ਬੈਂਡ ਦੇ ਜਿਹੜੇ ਬੱਚੇ ਉਹ ਵੀ, ਓਵਰਆਲ 5.5 ਬੈਂਡ ਦੇ ਬੱਚੇ ਉਹ ਵੀ, ਕਿਉਂਕਿ ਇਹ ਸਾਰੇ ਜਿਹੜੀ ਕੈਟਾਗਰੀ ਹੈਗੀ ਹੈ ਉਹ ਨਾਨ ਐਸਡੀਐਸ ਕੈਟਾਗਰੀ ਦੇ ਅੰਡਰ ਆਉਂਦੀ ਹੈ। ਅੱਜ ਕੀ ਆਪਾਂ ਦੇਖਦੇ ਹਾਂ, ਅੱਜ ਕੋਈ ਵੀ ਆਪਾਂ ਅਵੇਅਰਨੈਸ ਜਿਹੜੀ ਉਹ ਦੱਸਣੀ ਬਹੁਤ ਜ਼ਰੂਰੀ ਹੈ। ਕੰਪੀਟੀਸ਼ਨ ਸਿਰਫ ਇਸ ਚੀਜ਼ ਦਾ ਹੈ, ਹੁਣ ਪੈਕੇਜ ਦਾ ਕੰਪੀਟੀਸ਼ਨ ਚੱਲਦਾ ਪਿਆ ਜੀ, ਜਾਂ ਕਹਿ ਲਈਏ ਕਿ ਲੋਕੀ ਵਿਜ਼ਟਰ ਤੇ ਜਾ ਕੇ ਉੱਥੇ ਆਪਣੇ ਅੱਗੇ ਖਰਾਬ ਹੋ ਰਹੇ ਨੇ। ਮੇਨ ਜਿਹੜੀ ਵਜ੍ਹਾ ਕੀ ਹੈ ਕਿ ਜਦੋਂ ਬੱਚਾ ਇੱਥੋਂ ਜਾਂਦਾ, ਇੱਕੋ ਇੱਕ ਰਸਤਾ ਖੁੱਲਿਆ ਸਟੂਡੈਂਟ ਲਈ, ਇੱਕੋ ਇੱਕ ਰਸਤਾ ਹੈ, ਤੁਸੀਂ 2 ਸਾਲ ਦੀ ਸਟੱਡੀ ਤੇ ਜਾਣਾ, 3 ਸਾਲ ਦਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਤੁਹਾਨੂੰ ਆਫਟਰ ਸਟੱਡੀ ਮਿਲਣਾ। ਜੇ ਉਹਦੇ ਦਰਮਿਆਨ ਤੁਸੀਂ ਆਪਣੇ ਪੁਆਇੰਟਸ ਪੂਰੇ ਕਰ ਲੈਂਦੇ ਆ ਤੇ ਤੁਹਾਨੂੰ PR ਲੈਣ ਤੋਂ ਕੋਈ ਰੋਕ ਨਹੀਂ ਸਕਦਾ। ਅੱਜ ਵੀ ਕਾਨੂੰਨ ਉਸੇ ਤਰ੍ਹਾਂ ਚੱਲਦੇ ਪਏ ਨੇ, ਸਿਸਟਮ ਉਸੇ ਤਰ੍ਹਾਂ ਚੱਲਦਾ ਪਿਆ। ਮੈਂ ਤੁਹਾਨੂੰ ਇਹ ਗੱਲ ਕਵਾਂਗਾ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਮੇਰਾ ਨਾਮ Jaspreet AK ਹੈ, AK study visa company ਹੈ ਜੀ ਮੇਰੀ। ਮੇਰਾ ਨੰਬਰ ਹੈਗਾ 8195050099। ਦੂਸਰਾ ਮੇਰਾ ਨੰਬਰ ਹੈ ਜੀ 90410 90808, 8195050099 ਇਹ WhatsApp number ਹੈ। ਤੁਸੀਂ ਇੱਥੇ ਆਪਣੇ ਡਾਕੂਮੈਂਟ ਵੀ ਸੈਂਡ ਕਰ ਸਕਦੇ ਆ ਔਰ Montreal ਕਿੰਗ ਦੇ ਨਾਂ ਤੋਂ ਮੈਨੂੰ ਸਾਰੇ ਬੁਲਾਉਂਦੇ ਵੀ ਨੇ, ਕਿਉਂਕਿ Montreal 'ਚ ਮੈਂ ਕਾਫੀ ਬੱਚਾ ਭੇਜਿਆ। ਜੋ ਮੇਰੇ ਕੋਲ ਐਕਸਪੀਰੀਅੰਸ ਹੈ Montreal ਦਾ, ਕਿਉਂਕਿ ਸ਼ੁਰੂਆਤ ਆਪ Montreal ਦੀ ਕੀਤੀ ਸੀਗੀ ਔਰ ਡੈਪਥ ਚੰਗੀ ਤਰ੍ਹਾਂ ਜਾਣਦਾ ਔਰ ਮੈਂ ਮੈਕਸਿਮਮ ਕੰਮ ਹੀ ਜਿਹੜਾ 99% Montreal ਦਾ ਕਰਦਾ।
ਜੋ ਅੱਜ ਮੈਂ ਤੁਹਾਨੂੰ ਕਹਿ ਰਿਹਾ, ਇਸ ਗੱਲ ਨੂੰ ਮੈਂ ਦੁਬਾਰਾ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਇੰਨੇ ਪੈਸੇ ਕੈਨੇਡਾ ਖਰਚ ਕੇ ਜਾਣ ਦੀ ਕੋਈ ਲੋੜ ਨਹੀਂ ਹੈ। ਇਹ ਮੈਂ ਪਹਿਲਾਂ ਵੀ ਗੱਲ ਇਹ ਵਾਲੀ ਕਰਦਾ ਸੀ ਕਿ ਤੁਸੀਂ 20-25 ਲੱਖ ਰੁਪਏ ਖਰਚ ਕੇ ਜਾਣਾ ਹੈ, ਤੁਹਾਨੂੰ ਕੁਝ ਖਰਚਣ ਦੀ ਲੋੜ ਨਹੀਂ ਹੈ, ਕੋਈ ਪੈਕੇਜਾਂ 'ਚ ਪੈਣ ਦੀ ਲੋੜ ਨਹੀਂ ਹੈ। ਪੈਕੇਜ 'ਚ ਤਾਂ ਪਈਏ, ਆਪਾਂ ਬੇਵਕੂਫ ਬਣਦੇ ਪੈਕੇਜਾਂ 'ਚ ਮਗਰ ਪੈ ਕੇ, ਕਿਉਂਕਿ ਆਪਾਂ ਗਲਤ ਕੰਮ ਕਰਦੇ ਹਾਂ। ਜੇ ਸਾਡੇ ਕੋਲ ਫਾਈਨੈਂਸ਼ੀਅਲਸ ਜਿਹੜੇ ਹੈਗੇ ਆ, ਸਾਡੇ ਪੇਰੈਂਟਸ ਦੇ, ਸਾਡੇ ਰਿਲੇਟਿਵਸ ਦੇ, ਅਸੀਂ ਦਿਖਾ ਕੇ ਅਸੀਂ ਅਪਲਾਈ ਕਰ ਸਕਦੇ ਹਾਂ ਕੈਨੇਡਾ ਦਾ ਸਟੱਡੀ ਵੀਜ਼ਾ। ਇਹ ਲੀਗਲ ਵੇ ਹੈ, ਇਹ ਲੀਗਲ ਤਰੀਕਾ ਹੈ ਅਪਲਾਈ ਕਰਨ ਦਾ। ਇਹ 'ਚ ਕੁਝ ਵੀ ਇਲੀਗਲ ਨਹੀਂ ਹੈ, ਜੋ ਲਿਖਿਆ ਉਹ ਤਰੀਕਾ ਹੈਗਾ। ਤੁਸੀਂ ਇਸ ਤਰੀਕੇ ਨਾਲ ਆਪਣਾ ਸਟੱਡੀ ਵੀਜ਼ਾ ਅਪਲਾਈ ਕਰੋ। ਤੁਹਾਡੇ ਓਵਰਆਲ 6 ਬੈਂਡ ਨੇ, ਤੁਹਾਡੇ PTE 'ਚ 46 ਓਵਰਆਲ ਨੇ ਔਰ ਤੁਹਾਡੇ ਕੋਲ ਪੈਸੇ ਹੈਗੇ ਵੀ ਨੇ, ਤੁਸੀਂ ਪੈਸੇ ਖਰਚ ਵੀ ਸਕਦੇ ਹੋ 15-20 ਲੱਖ ਰੁਪਈਆ, ਤੇ ਕੀ ਲੋੜ ਆ ਪੈਸੇ ਇੰਨੇ ਖਰਚਣ ਦੀ? ਅੱਜ GIC ਦੀ ਆਪਾਂ ਨੂੰ ਲੋੜ ਜਾ ਕੇ ਉੱਥੇ ਪੈਂਦੀ ਹੈ। ਤੁਸੀਂ ਇਸ ਤਰੀਕੇ ਨਾਲ ਕੇਸ ਅਪਲਾਈ ਕਰੋ, ਵੀਜ਼ਾ ਗ੍ਰਾਂਟ ਹੁੰਦਾ ਹੈ, ਉੱਥੇ ਜਾਓ, ਉੱਥੇ ਜਾ ਕੇ ਮਾਹੌਲ ਦੇਖੋ, ਠੀਕ ਹੈ, ਆਪਣੀ ਕਾਲਜ ਦੀ ਫੀਸ ਪੇ ਕਰੋ। ਨਹੀਂ ਮਾਹੌਲ ਚੰਗਾ ਲੱਗਦਾ, ਕਾਲਜ ਦੀ ਫੀਸ ਵੀ ਪੇ ਕਰਨ ਦੀ ਲੋੜ ਨਹੀਂ, ਵਾਪਸ ਆ ਜਾਓ। ਔਰ ਇਸ ਤੋਂ ਵਧੀਆ ਮੈਂ ਤੁਹਾਨੂੰ ਓਪਰਚੁਨਿਟੀ ਨਹੀਂ ਦੇ ਸਕਦਾ। ਇਹ ਬਿਲਕੁਲ ਓਰੀਜਨਲ ਗੱਲ ਹੈ ਜੀ, ਇਹ ਕੋਈ ਮੈਂ ਤੁਹਾਨੂੰ ਨਵੀਂ ਚੀਜ਼ ਨਹੀਂ ਦੱਸ ਰਿਹਾ, ਇਹ ਆਲਰੇਡੀ ਹੈਗਾ, ਇਹ ਮੈਂਸ਼ਨਡ ਹੈ, ਇਹ ਪੁਰਾਣਾ ਕਾਨੂੰਨ ਹੈ, ਇਹ ਘੱਟੋ ਘੱਟ 30-40 ਸਾਲ ਪੁਰਾਣਾ ਕਾਨੂੰਨ ਹੈ। ਸਿਰਫ ਗੱਲ ਕੀ ਹੈ ਕਿ ਇੱਥੇ ਸਾਡੇ ਭੇਡ ਚਾਲ ਬਣੀ ਹੋਈ ਹੈ ਕਿ ਅਸੀਂ ਲੋਕੀ ਉਸੇ ਤਰੀਕੇ ਨਾਲ ਚੱਲਦੇ ਪਏ ਹਾਂ। GIC ਭੇਜਤੀ, ਦੇਖੋ ਹੁਣ GIC ਇੰਨੀ ਜ਼ਿਆਦਾ ਵੱਧ ਗਈ ਹੈ, ਇੰਨੀ ਜ਼ਿਆਦਾ GIC ਜਿਹੜੀ ਹੈਗੀ ਆ, ਤੁਸੀਂ ਅਫੋਰਡ ਨਹੀਂ ਕਰ ਸਕਦੇ। ਜੇ ਤੁਹਾਡਾ ਸਰਕਮਸਟੈਂਸਸ ਇਸ ਤਰ੍ਹਾਂ ਦੇ ਬਣਦੇ ਨੇ, ਤੁਹਾਡੇ ਸਾਰਾ ਕੁਝ ਠੀਕ ਹੈ ਡਾਕੂਮੈਂਟਸ 'ਚ, ਤੇ ਤੁਸੀਂ ਇਹ ਵਾਲਾ ਆਪਣਾ ਜਿਹੜਾ ਕੇਸ ਹੈਗਾ ਉਹ ਅਪਲਾਈ ਕਰਕੇ ਮੇਰੇ ਕੋਲ ਵੀਜ਼ਾ ਆਪਣਾ ਗ੍ਰਾਂਟ ਕਰਵਾ ਸਕਦੇ ਆ। ਜਲੰਧਰ 'ਚ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਨਾਲ ਮੇਰਾ ਆਫਿਸ ਹੈ ਜੀ, ਉੱਥੇ ਤੁਸੀਂ ਆ ਕੇ ਮਿਲਣਾ ਹੈ, ਆਪਣੇ ਓਰੀਜਨਲ ਡਾਕੂਮੈਂਟਸ ਨਾਲ ਲੈ ਕੇ ਆਣੇ ਆ ਔਰ ਨੰਬਰ ਤੇ ਕਾਲ ਕਰਕੇ ਅਪਾਇੰਟਮੈਂਟ ਜਿਹੜੀ ਆ ਉਹ ਬੁੱਕ ਹੋ ਸਕਦੀ ਹੈ। ਰਿਜ਼ਲਟ ਸਾਡੇ ਕਿੱਦਾਂ ਦੇ ਆਉਂਦੇ ਨੇ, ਇੰਸਟਾਗ੍ਰਾਮ, ਫੇਸਬੁੱਕ ਪੇਜ ਭਰਿਆ ਪਿਆ ਹੈ ਔਰ ਕੋਈ ਮੈਂ ਜਾਦੂਗਰੀ ਨਹੀਂ ਕਰਦਾ। ਐਕਚੁਅਲੀ ਕੀ ਹੈ ਕਿ ਆਪਾਂ ਜੋ ਕਾਨੂੰਨ ਆਪਣਾ ਹੈਗਾ ਉਸ ਹਿਸਾਬ ਨਾਲ ਆਪਾਂ ਚੱਲਦੇ ਹਾਂ ਤੇ ਸਹੀ ਤਰੀਕੇ ਨਾਲ ਆਪਾਂ ਕੰਮ ਕਰਦੇ ਹਾਂ। ਬੱਚਿਆਂ ਨੂੰ ਜਿਹੜੀ ਮੈਂ ਗੱਲ ਸਮਝਾ ਰਿਹਾ ਜਾਂ ਤੁਹਾਨੂੰ ਸਾਰਿਆਂ ਨੂੰ ਸਮਝਾ ਰਿਹਾ, ਪੇਰੈਂਟਸ ਨੂੰ ਜਾਂ ਉਹਨਾਂ ਦੇ ਫਰੈਂਡਸ਼ਿਪ ਸਰਕਲ ਨੂੰ, ਇਸ ਗੱਲ ਨੂੰ ਸਮਝੋ। ਕਾਲਜ ਉੱਥੇ ਭੇਜੋ ਜਿੱਥੇ after study post graduate work permit ਹੈ Montreal ਦੇ ਵਿੱਚ। Montreal 'ਚ ਕੋਈ ਪ੍ਰਾਈਵੇਟ ਕਾਲਜ ਨਾ ਲਿਓ, ਨਹੀਂ ਤਾਂ ਤੁਹਾਡੀ ਜ਼ਿੰਦਗੀ ਬਰਬਾਦ ਹੋ ਜਾਣੀ ਹੈ, ਕਿਉਂਕਿ ਜਿਸ ਕਾਲਜ 'ਚ after study post graduate work permit ਨਹੀਂ ਹੋਇਆ, ਕਿਉਂਕਿ ਉੱਥੇ ਤੁਹਾਨੂੰ ਫ੍ਰੈਂਚ ਸਿੱਖਣੀ ਪੈਣੀ ਹੈ, ਦੇਖਣਾ ਪੈਣਾ ਜਾ ਕੇ ਤੁਹਾਨੂੰ ਉੱਥੇ। ਅੱਜ ਸਹੀ ਤਰੀਕੇ ਨਾਲ ਕੈਨੇਡਾ ਜਾਓ ਜੀ, ਸਹੀ ਤਰੀਕੇ ਨਾਲ ਆਪਣਾ ਵੀਜ਼ਾ ਅਪਲਾਈ ਕਰੋ। ਬਾਕੀ ਮਿਲਦੇ ਹਾਂ ਜੀ ਆਪਣੇ ਆਫਿਸ 'ਚ। Welcome to AK Study Visa. ਸਤਿ ਸ਼੍ਰੀ ਅਕਾਲ। ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ। Thank you ਜੀ।